ਆਓ ਅੱਗੇ ਦਾ ਸਫ਼ਰ ਜਾਰੀ ਰੱਖਦੇ ਹੋਏ ਸੁਣਦੇ ਹਾਂ Punjabi ਆਡੀਓ ਬੁੱਕ ਪਾਓਲੋ ਕੋਲਹੋ ਦੁਆਰਾ ਲਿਖਤ ਕਿਤਾਬ ਸੁਪਨਸਾਜ਼। ਮੁੰਡੇ ਨੇ ਫਿਰ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ, ਪਰ ਹੁਣ ਉਸਦਾ ਇਸ ਵੱਲ ਧਿਆਨ ਨਹੀਂ ਸੀ ਲੱਗ ਰਿਹਾ। ਉਹ ਬੜਾ ਤਣਾਅ ਵਿੱਚ ਅਤੇ ਪਰੇਸ਼ਾਨ ਸੀ, ਕਿਉਂਕਿ ਉਹ ਜਾਣਦਾ ਸੀ ਕਿ ਬਜ਼ੁਰਗ ਦੀਆਂ ਗੱਲਾਂ ਸਹੀ ਸਨ। ਉਹ ਡਬਲ ਰੋਟੀ ਦੀ ਦੁਕਾਨ ਵਿੱਚ ਗਿਆ ਅਤੇ ਆਪਣੇ ਲਈ ਇੱਕ ਡਬਲ ਰੋਟੀ ਖਰੀਦੀ। ਉਹ ਸੋਚ ਰਿਹਾ ਸੀ ਕਿ ਤੰਦੂਰੀਏ ਨੂੰ ਦੱਸੇ ਕਿ ਨਾ ਦੱਸੇ ਕਿ ਬਜ਼ੁਰਗ ਨੇ ਉਹਦੇ ਬਾਰੇ ਮੁੰਡੇ ਨੂੰ ਕੀ ਦੱਸਿਆ ਸੀ। ਕਈ ਵਾਰੀ ਚੰਗਾ ਹੁੰਦਾ ਹੈ ਕਿ ਹਾਲਾਤ ਨੂੰ ਜਿਵੇਂ ਹਨ ਉਵੇਂ ਹੀ ਰਹਿਣ ਦਿੱਤਾ ਜਾਵੇ। ਜੇ ਉਹਨੇ ਕੁਝ ਕਹਿ ਦਿੱਤਾ ਤਾਂ ਤੰਦੂਰੀਆ ਤਿੰਨ ਦਿਨ ਤੱਕ ਇਹੀ ਸੋਚਦਾ ਰਹੇਗਾ ਕਿ ਉਸਨੇ ਜੋ ਕੁਝ ਹੁਣ ਤੱਕ ਕੀਤਾ ਹੈ ਉਹ ਸਭ ਕਾਸੇ ਨੂੰ ਛੱਡ ਦੇਵੇ, ਹਾਲਾਂਕਿ ਉਸਨੂੰ ਹੁਣ ਤੱਕ ਇਸ ਜ਼ਿੰਦਗੀ ਦੀ ਆਦਤ ਪੈ ਚੁੱਕੀ ਹੈ। ਮੁੰਡਾ ਘੱਟੋ ਘੱਟ ਇਹ ਤਾਂ ਕਰ ਹੀ ਸਕਦਾ ਹੈ ਕਿ ਤੰਦੂਰੀਏ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਵਿੱਚ ਨਾ ਪਾਵੇ। ਇਸ ਲਈ ਉਹ ਸ਼ਹਿਰ ਵਿੱਚ ਘੁੰਮਣ ਲੱਗਾ ਅਤੇ ਇਸ ਦੇ ਦਰਵਾਜ਼ਿਆਂ ਤੱਕ ਪਹੁੰਚ ਗਿਆ। ਇੱਥੇ ਛੋਟੀ ਜਿਹੀ ਇਮਾਰਤ ਸੀ, ਜਿਸ ਦੀ ਖਿੜਕੀ ਦੇ ਬਾਹਰ ਖੜ੍ਹੇ ਲੋਕ ਅਫਰੀਕਾ ਲਈ ਟਿਕਟਾਂ ਖਰੀਦ ਰਹੇ ਸਨ ਅਤੇ ਉਹਨੂੰ ਪਤਾ ਸੀ ਕਿ ਮਿਸਰ ਵੀ ਅਫਰੀਕਾ ਵਿੱਚ ਹੀ ਹੈ। ਮੈਂ ਤੇਰੀ ਕੀ ਮਦਦ ਕਰਾਂ? ਖਿੜਕੀ ਅੰਦਰ ਖੜ੍ਹੇ ਆਦਮੀ ਨੇ ਪੁੱਛਿਆ। ਖਬਰੇ ਕੱਲ੍ਹ ਨੂੰ, ਮੁੰਡਾ ਇਹ ਕਹਿੰਦੇ ਹੋਏ ਲਾਂਭੇ ਚਲਾ ਗਿਆ। ਜੇ ਉਹ ਆਪਣੀ ਇੱਕ ਵੀ ਭੇਡ ਵੇਚ ਦਿੰਦਾ ਤਾਂ ਉਸ ਕੋਲ ਸਮੁੰਦਰ ਦੇ ਇਸ ਲਾਂਘੇ ਦੇ ਪਾਰ ਵਾਲੇ ਕਿਨਾਰੇ ਤੇ ਜਾਣ ਜੋਗੇ ਪੈਸੇ ਹੋ ਜਾਣੇ ਸਨ। ਇਸ ਸੋਚ ਨਾਲ ਹੀ ਉਹ ਡਰ ਗਿਆ। ਜਦੋਂ ਮੁੰਡਾ ਖਿੜਕੀ ਤੋਂ ਜਾ ਰਿਹਾ ਸੀ ਤਾਂ ਟਿਕਟ ਵੇਚਣ ਵਾਲੇ ਨੇ ਆਪਣੇ ਸਹਾਇਕ ਨੂੰ ਕਿਹਾ, ਇੱਕ ਹੋਰ ਸੁਪਨਸਾਜ਼। ਉਸ ਕੋਲ ਸਫ਼ਰ ਕਰਨ ਲਈ ਪੈਸੇ ਨਹੀਂ ਹਨ। ਟਿਕਟ ਵਾਲੀ ਖਿੜਕੀ ਤੇ ਖੜ੍ਹਿਆ ਮੁੰਡੇ ਨੂੰ ਆਪਣੀਆਂ ਭੇਡਾਂ ਚੇਤੇ ਆਈਆਂ ਅਤੇ ਉਹਨੇ ਫੈਸਲਾ ਕੀਤਾ ਕਿ ਉਸ ਨੂੰ ਹਾਲ ਦੀ ਘੜੀ ਮੁੜ ਆਜੜੀ ਹੀ ਬਣ ਜਾਣਾ ਚਾਹੀਦਾ ਹੈ। ਦਸ ਸਾਲਾਂ ਵਿੱਚ ਉਸਨੇ ਭੇਡਾਂ ਚਾਰਨ ਬਾਰੇ ਸਭ ਕੁਝ ਜਾਣ ਲਿਆ ਸੀ। ਉਹ ਜਾਣਦਾ ਸੀ ਕਿ ਭੇਡਾਂ ਨੂੰ ਮੁੰਨਣਾ ਕਿਵੇਂ ਹੈ, ਗੱਭਣ ਭੇਡਾਂ ਦਾ ਧਿਆਨ ਕਿਵੇਂ ਰੱਖਣਾ ਹੈ ਅਤੇ ਭੇਡਾਂ ਨੂੰ ਭੇੜੀਆਂ ਤੋਂ ਕਿਵੇਂ ਬਚਾਉਣਾ ਹੈ। ਉਹਨੂੰ ਅੰਦਾਲੂਸ਼ੀਆ ਦੇ ਸਾਰੇ ਖੇਤਾਂ ਅਤੇ ਚਰਾਗਾਹਾਂ ਦੀ ਜਾਣਕਾਰੀ ਹੋ ਗਈ ਸੀ ਅਤੇ ਉਹਨੂੰ ਇਹ ਵੀ ਪਤਾ ਸੀ ਕਿ ਉਸ ਦੇ ਜਾਨਵਰਾਂ ਵਿੱਚੋਂ ਇਕੱਲੇ ਇਕੱਲੇ ਦੀ ਕੀਮਤ ਕਿੰਨੀ ਹੈ। ਉਸਨੇ ਆਪਣੇ ਦੋਸਤ ਦੇ ਵਾੜੇ ਤੱਕ ਜਾਣ ਲਈ ਲੰਮੇ ਤੋਂ ਲੰਮਾ ਰਸਤਾ ਲੱਭਣ ਦਾ ਫੈਸਲਾ ਕੀਤਾ। ਜਦੋਂ ਸ਼ਹਿਰ ਦੇ ਕਿਲ੍ਹੇ ਦੇ ਕੋਲੋਂ ਦੀ ਲੰਘ ਰਿਹਾ ਸੀ ਤਾਂ ਉਸਨੇ ਆਪਣੀ ਵਾਪਸੀ ਕੁਝ ਸਮੇਂ ਲਈ ਰੋਕ ਦਿੱਤੀ ਅਤੇ ਪੱਥਰ ਦੀ ਬਣੀ ਉਸ ਢਲਾਣ ਤੇ ਚੜ੍ਹ ਗਿਆ ਜਿਹੜੀ ਕੰਧ ਦੇ ਸਿਰੇ ਤੱਕ ਜਾਂਦੀ ਸੀ। ਉੱਤੇ ਖੜ੍ਹੇ ਹੋ ਕੇ ਉਸਨੂੰ ਦੂਰ ਅਫਰੀਕਾ ਦਿਖਾਈ ਦਿੰਦਾ ਸੀ।
ਕਿਸੇ ਨੇ ਇੱਕ ਵਾਰ ਉਹਨੂੰ ਦੱਸਿਆ ਸੀ ਕਿ ਉੱਥੋਂ ਹੀ ਮੂਰ ਫੌਜਾਂ ਆਈਆਂ ਸਨ, ਜਿਨ੍ਹਾਂ ਨੇ ਸਾਰੇ ਸਪੇਨ ਤੇ ਕਬਜ਼ਾ ਕਰ ਲਿਆ ਸੀ। ਜਿੱਥੇ ਉਹ ਬੈਠਾ ਸੀ, ਉੱਥੋਂ ਉਸਨੂੰ ਸਾਰਾ ਸ਼ਹਿਰ ਦਿਖਾਈ ਦਿੰਦਾ ਸੀ, ਉਹ ਬਾਜ਼ਾਰ ਵੀ ਜਿੱਥੇ ਉਸਨੇ ਬਜ਼ੁਰਗ ਨਾਲ ਗੱਲਾਂ ਕੀਤੀਆਂ ਸਨ। ਉਸਨੇ ਸੋਚਿਆ ਕਿ ਉਹ ਪਲ ਹੀ ਮਾੜਾ ਸੀ ਜਿਸ ਪਲ ਉਹ ਬਜ਼ੁਰਗ ਨੂੰ ਮਿਲਿਆ ਸੀ। ਉਹ ਤਾਂ ਸਿਰਫ ਇਸ ਲਈ ਇਸ ਸ਼ਹਿਰ ਵਿੱਚ ਆਇਆ ਸੀ ਕਿ ਉਹਦੇ ਸੁਪਨੇ ਦੇ ਅਰਥ ਦੱਸਣ ਵਾਲੀ ਔਰਤ ਦੀ ਭਾਲ ਕਰ ਸਕੇ। ਉਹ ਔਰਤ ਜਾਂ ਇਹ ਬਜ਼ੁਰਗ ਇਸ ਗੱਲ ਤੋਂ ਖੁਸ਼ ਨਹੀਂ ਸਨ ਹੋਏ ਕਿ ਉਹ ਆਜੜੀ ਸੀ। ਉਹ ਐਸੇ ਕੱਲਮ-ਕੱਲੇ ਬੰਦੇ ਸਨ ਜਿਨ੍ਹਾਂ ਦਾ ਵਾਪਰ ਰਹੀਆਂ ਘਟਨਾਵਾਂ ਵਿੱਚ ਹੁਣ ਵਿਸ਼ਵਾਸ ਨਹੀਂ ਸੀ ਰਿਹਾ ਅਤੇ ਉਹਨਾਂ ਨੂੰ ਇਸ ਗੱਲ ਦੀ ਵੀ ਸਮਝ ਨਹੀਂ ਕਿ ਆਜੜੀਆਂ ਦਾ ਆਪਣੀਆਂ ਭੇਡਾਂ ਨਾਲ ਕਿੰਨਾ ਮੋਹ ਹੁੰਦਾ ਹੈ। ਉਸ ਨੂੰ ਆਪਣੇ ਇੱਜੜ ਦੀ ਕੱਲੀ-ਕੱਲੀ ਭੇਡ ਬਾਰੇ ਸਭ ਕੁਝ ਪਤਾ ਸੀ। ਉਹਨੂੰ ਪਤਾ ਸੀ ਕਿ ਕਿਹੜੀ ਲੰਗੜੀ ਸੀ, ਕਿਸਨੇ ਦੋ ਮਹੀਨੇ ਬਾਅਦ ਸੂਣਾ ਹੈ ਅਤੇ ਕਿਹੜੀ ਸਭ ਤੋਂ ਵੱਧ ਸੁਸਤ ਹੈ। ਉਹ ਜਾਣਦਾ ਸੀ ਕਿ ਉਹਨਾਂ ਨੂੰ ਮੁੰਨਣਾ ਕਿਵੇਂ ਹੈ ਅਤੇ ਕਿਵੇਂ ਝਟਕਾਉਣਾ ਹੈ। ਜੇ ਕਦੇ ਉਸਨੇ ਇਹਨਾਂ ਨੂੰ ਛੱਡ ਜਾਣ ਦਾ ਫੈਸਲਾ ਕੀਤਾ ਤਾਂ ਭੇਡਾਂ ਨੂੰ ਬਹੁਤ ਤਕਲੀਫ਼ ਹੋਏਗੀ। ਹਵਾ ਤੇਜ਼ ਹੋ ਰਹੀ ਸੀ। ਉਸ ਨੂੰ ਇਸ ਹਵਾ ਦਾ ਪਤਾ ਸੀ। ਲੋਕ ਇਸ ਨੂੰ ਲੇਵਾਂਤਰ ਪੁਰਾ ਕਹਿੰਦੇ ਸਨ, ਜਿਹੜੀ ਕਿ ਲੇਵਾਂਤ ਦੇਸ਼ ਵੱਲੋਂ ਆਉਂਦੀ ਸੀ, ਜਿਹੜਾ ਕਿ ਭੂ-ਮੱਧ ਸਾਗਰ ਦੇ ਪੂਰਬੀ ਹਿੱਸੇ ਵੱਲ ਸੀ ਅਤੇ ਇਧਰੋਂ ਹੀ ਮੂਰ ਫੌਜਾਂ ਨੇ ਹਮਲਾ ਕੀਤਾ ਸੀ। ਪੂਰਾ ਤੇਜ਼ ਵਗਣ ਲੱਗ ਪਿਆ ਸੀ। ਮੁੰਡੇ ਨੇ ਸੋਚਿਆ ਕਿ ਇੱਕ ਮੈਂ ਹਾਂ ਜਿਹੜਾ ਆਪਣੀਆਂ ਭੇਡਾਂ ਅਤੇ ਆਪਣੇ ਖਜ਼ਾਨੇ ਵਿਚਾਲੇ ਫਸਿਆ ਫਿਰਦਾ ਹਾਂ। ਉਸ ਨੂੰ ਜਿਸ ਕਾਸੇ ਦੀ ਉਸ ਨੂੰ ਆਦਤ ਪੈ ਗਈ ਹੈ ਅਤੇ ਜੋ ਕੁਝ ਉਹ ਹਾਸਲ ਕਰਨਾ ਚਾਹੁੰਦਾ ਹੈ, ਵਿੱਚੋਂ ਇੱਕ ਦੀ ਚੋਣ ਕਰਨੀ ਪੈਣੀ ਹੈ। ਇਸ ਦੇ ਬਿਨਾਂ ਵਪਾਰੀ ਦੀ ਧੀ ਵੀ ਸੀ, ਪਰ ਉਹ ਉਸ ਦੀਆਂ ਭੇਡਾਂ ਜਿੰਨੀ ਅਹਿਮ ਨਹੀਂ ਸੀ, ਕਿਉਂਕਿ ਉਸ ਦੀ ਸਾਰੀ ਦੀ ਸਾਰੀ ਟੇਕ ਮੁੰਡੇ ਤੇ ਨਹੀਂ ਸੀ। ਉਹ ਤਾਂ ਖਬਰੇ ਉਹਨੂੰ ਭੁੱਲ ਭੁਲਾ ਵੀ ਗਈ ਹੋਵੇ। ਉਹਨੂੰ ਪੱਕਾ ਪਤਾ ਸੀ ਕਿ ਕੁੜੀ ਨੂੰ ਕੋਈ ਫਰਕ ਨਹੀਂ ਪੈਣਾ ਕਿ ਉਹ ਕਿਸ ਦਿਨ ਉੱਥੇ ਪਹੁੰਚਦਾ ਹੈ। ਉਸ ਕੁੜੀ ਲਈ ਤਾਂ ਹਰ ਦਿਨ ਇੱਕ ਜਿਹਾ ਸੀ ਅਤੇ ਜਦੋਂ ਹਰ ਦਿਨ ਇੱਕੋ ਜਿਹਾ ਹੀ ਹੋਵੇ ਤਾਂ ਲੋਕ ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਵਾਪਰਨ ਵਾਲੀਆਂ ਚੰਗੀਆਂ ਘਟਨਾਵਾਂ ਨੂੰ ਪਛਾਣਨ ਵਿੱਚ ਅਸਫਲ ਰਹਿੰਦੇ ਹਨ, ਜਿਵੇਂ ਕਿ ਹਰ ਰੋਜ਼ ਸੂਰਜ ਚੜ੍ਹਦਾ ਹੈ। ਮੈਂ ਆਪਣੇ ਪਿਤਾ, ਆਪਣੀ ਮਾਤਾ ਅਤੇ ਆਪਣੇ ਸ਼ਹਿਰ ਦੇ ਕਿਲ੍ਹੇ ਨੂੰ ਪਿੱਛੇ ਛੱਡ ਆਇਆ ਹਾਂ। ਉਹ ਮੇਰੇ ਤੋਂ ਬਿਨਾਂ ਰਹਿਣਾ ਸਿੱਖ ਗਏ ਹਨ ਅਤੇ ਮੈਂ ਵੀ। ਮੁੰਡੇ ਨੇ ਸੋਚਿਆ ਕਿ ਉਸ ਦੀਆਂ ਭੇਡਾਂ ਵੀ ਉਸ ਦੇ ਬਿਨਾਂ ਰਹਿਣਾ ਸਿੱਖ ਜਾਣਗੀਆਂ। ਜਿੱਥੇ ਉਹ ਬੈਠਾ ਸੀ, ਉੱਥੋਂ ਉਸ ਨੂੰ ਬਾਜ਼ਾਰ ਦਿਖਾਈ ਦਿੰਦਾ ਸੀ। ਲੋਕ ਤੰਦੂਰੀਏ ਦੀ ਦੁਕਾਨ ਤੇ ਆ ਜਾ ਰਹੇ ਸਨ।
ਜਿਸ ਬੈਂਚ ਤੇ ਬੈਠ ਕੇ ਉਸਨੇ ਬਜ਼ੁਰਗ ਨਾਲ ਗੱਲਾਂ ਕੀਤੀਆਂ ਸਨ, ਉੱਥੇ ਇੱਕ ਨੌਜਵਾਨ ਜੋੜੀ ਬੈਠੀ ਸੀ ਅਤੇ ਉਹ ਇੱਕ ਦੂਜੇ ਨੂੰ ਚੁੰਮ ਰਹੇ ਸਨ। ਉਹ ਤੰਦੂਰੀਆ, ਉਸਨੇ ਆਪਣੇ ਆਪ ਨੂੰ ਕਿਹਾ, ਪਰ ਇਸ ਸੋਚ ਨੂੰ ਅਧੂਰਾ ਹੀ ਛੱਡ ਦਿੱਤਾ। ਪੂਰਾ ਹਾਲੇ ਵੀ ਤੇਜ਼ ਹੋ ਰਿਹਾ ਸੀ ਅਤੇ ਹਵਾ ਉਸ ਦੇ ਚਿਹਰੇ ਤੇ ਜ਼ੋਰ ਨਾਲ ਵੱਜ ਰਹੀ ਸੀ। ਠੀਕ ਹੈ ਕਿ ਇਸ ਹਵਾ ਨਾਲ ਹੀ ਮੂਲ ਧਾੜਵੀ ਆਏ ਸਨ, ਪਰ ਇਸ ਦੇ ਨਾਲ ਹੀ ਤਾਂ ਸਹਿਰਾ, ਮਾਰੂਥਲ ਦੀ ਅਤੇ ਬੁਰਕਿਆਂ ਵਾਲੀਆਂ ਔਰਤਾਂ ਦੀ ਖੁਸ਼ਬੂ ਵੀ ਤਾਂ ਆਉਂਦੀ ਹੈ। ਇਸ ਨੇ ਆਪਣੇ ਨਾਲ ਉਹਨਾਂ ਲੋਕਾਂ ਦੇ ਪਸੀਨੇ ਅਤੇ ਸੁਪਨਿਆਂ ਨੂੰ ਵੀ ਲਿਆਂਦਾ ਹੈ, ਜਿਹੜੇ ਕਿਸੇ ਵੇਲੇ ਅਣਜਾਣੇ ਥਾਵਾਂ ਦੀ ਭਾਲ ਵਿੱਚ ਗਏ ਸਨ ਜਾਂ ਫਿਰ ਸੋਨੇ ਅਤੇ ਖ਼ਤਰਿਆਂ ਦੀ ਭਾਲ ਵਿੱਚ ਗਏ ਸਨ ਅਤੇ ਪਿਰਾਮਿਡਾਂ ਦੀ ਭਾਲ ਲਈ। ਮੁੰਡੇ ਨੂੰ ਹਵਾ ਦੀ ਆਜ਼ਾਦੀ ਨਾਲ ਈਰਖਾ ਹੋਈ ਅਤੇ ਉਸਨੇ ਮਹਿਸੂਸ ਕੀਤਾ ਕਿ ਉਸਨੂੰ ਵੀ ਇਸ ਤਰ੍ਹਾਂ ਦੀ ਆਜ਼ਾਦੀ ਮਿਲ ਸਕਦੀ ਹੈ। ਆਪਣੇ ਆਪ ਨੂੰ ਜਾਣ ਤੋਂ ਉਹ ਖੁਦ ਹੀ ਰੋਕ ਸਕਦਾ ਸੀ। ਭੇਡਾਂ, ਵਪਾਰੀ ਦੀ ਧੀ ਅਤੇ ਅੰਦਾਲੂਸ਼ੀਆ ਦੇ ਖੇਤ ਤਾਂ ਉਸ ਦੀ ਹੋਣੀ ਵੱਲ ਨੂੰ ਸਫ਼ਰ ਦੇ ਇੱਕ ਕਦਮ ਮਾਤਰ ਸਨ। ਅਗਲੇ ਦਿਨ ਮੁੰਡਾ ਦੁਪਹਿਰ ਵੇਲੇ ਬਜ਼ੁਰਗ ਨੂੰ ਮਿਲਿਆ। ਉਹ ਆਪਣੇ ਨਾਲ ਛੇ ਭੇਡਾਂ ਲੈ ਆਇਆ ਸੀ। ਮੁੰਡਾ ਕਹਿਣ ਲੱਗਾ, ਮੈਂ ਬੜਾ ਹੈਰਾਨ ਹਾਂ। ਮੇਰੇ ਮਿੱਤਰ ਨੇ ਬਾਕੀ ਦੀਆਂ ਸਾਰੀਆਂ ਭੇਡਾਂ ਤੁਰੰਤ ਖਰੀਦ ਲਈਆਂ। ਉਹਦਾ ਕਹਿਣਾ ਸੀ ਕਿ ਉਹ ਸਦਾ ਹੀ ਆਜੜੀ ਬਣਨ ਦਾ ਸੁਪਨਾ ਲੈਂਦਾ ਰਿਹਾ ਸੀ ਅਤੇ ਮੇਰੇ ਲਈ ਇਹ ਸ਼ੁਭ ਸ਼ਗਨ ਹੈ। ਬਜ਼ੁਰਗ ਕਹਿਣ ਲੱਗਾ, ਸਦਾ ਇਸੇ ਤਰ੍ਹਾਂ ਹੀ ਹੁੰਦਾ ਹੈ। ਇਸ ਨੂੰ ਮਦਦ ਦਾ ਅਸੂਲ ਕਹਿੰਦੇ ਹਨ। ਜਦੋਂ ਤੁਸੀਂ ਪਹਿਲੀ ਵਾਰੀ ਤਾਸ਼ ਖੇਡਦੇ ਹੋ ਤਾਂ ਜਿੱਤਣ ਦੀ ਪੂਰੀ ਸੰਭਾਵਨਾ ਹੁੰਦੀ ਹੈ। ਇਸ ਨੂੰ ਨਵਿਆਂ ਦੀ ਕਿਸਮਤ ਕਹਿੰਦੇ ਹਨ। ਇਹ ਕੀ ਹੁੰਦਾ ਹੈ? ਕਿਉਂਕਿ ਕਿਤੇ ਨਾ ਕਿਤੇ ਕੋਈ ਐਸੀ ਤਾਕਤ ਹੈ ਜਿਹੜੀ ਚਾਹੁੰਦੀ ਹੈ ਕਿ ਤੁਸੀਂ ਆਪਣੀ ਹੋਣੀ ਹਾਸਲ ਕਰੋ। ਇਹ ਸਫਲਤਾ ਦਾ ਸਵਾਦ ਚਖਾ ਕੇ ਤੁਹਾਡੀ ਭੁੱਖ ਵਧਾਉਂਦੀ ਹੈ। ਫਿਰ ਬਜ਼ੁਰਗ ਨੇ ਭੇਡਾਂ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਅਤੇ ਦੇਖਿਆ ਕਿ ਉਹਨਾਂ ਵਿੱਚੋਂ ਇੱਕ ਲੰਗੜੀ ਸੀ। ਮੁੰਡੇ ਨੇ ਦੱਸਿਆ ਕਿ ਇਸ ਦੀ ਲੰਗੜੇ ਹੋਣ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਭੇਡ ਉਸ ਦੇ ਇੱਜੜ ਦੀ ਸਭ ਤੋਂ ਸਿਆਣੀ ਭੇਡ ਸੀ ਅਤੇ ਬਹੁਤ ਸਾਰੀ ਉੱਨ ਵੀ ਪੈਦਾ ਕਰਦੀ ਸੀ। ਖਜ਼ਾਨਾ ਕਿੱਥੇ ਹੈ? ਉਸ ਪੁੱਛਿਆ। ਇਹ ਮਿਸਰ ਵਿੱਚ ਪਿਰਾਮਿਡਾਂ ਦੇ ਨੇੜੇ ਹੈ। ਮੁੰਡਾ ਇੱਕਦਮ ਹੈਰਾਨ ਰਹਿ ਗਿਆ। ਉਸ ਬੁੱਢੀ ਔਰਤ ਨੇ ਵੀ ਇਹੀ ਕਿਹਾ ਸੀ, ਪਰ ਉਸਨੇ ਮੁੰਡੇ ਕੋਲੋਂ ਕੋਈ ਪੈਸਾ ਨਹੀਂ ਸੀ ਲਿਆ। ਖਜ਼ਾਨਾ ਲੱਭਣ ਲਈ ਤੈਨੂੰ ਸ਼ਗਨਾਂ ਜਾਂ ਨਿਸ਼ਾਨੀਆਂ ਅਨੁਸਾਰ ਚੱਲਣਾ ਪਏਗਾ। ਪਰਮਾਤਮਾ ਨੇ ਹਰੇਕ ਦੇ ਤੁਰਨ ਲਈ ਵੱਖੋ ਵੱਖਰਾ ਰਸਤਾ ਤਿਆਰ ਕੀਤਾ ਹੋਇਆ ਹੈ। ਪਰਮਾਤਮਾ ਨੇ ਜਿਹੜੀਆਂ ਨਿਸ਼ਾਨੀਆਂ ਤੇਰੇ ਲਈ ਛੱਡੀਆਂ ਹਨ, ਤੈਨੂੰ ਉਹ ਪੜ੍ਹਨੀਆਂ ਆਉਣੀਆਂ ਚਾਹੀਦੀਆਂ ਹਨ। ਇਸ ਤੋਂ ਪਹਿਲਾਂ ਕਿ ਮੁੰਡਾ ਕੁਝ ਜਵਾਬ ਦਿੰਦਾ, ਇੱਕ ਤਿਤਲੀ ਆ ਕੇ ਉਸ ਅਤੇ ਬਜ਼ੁਰਗ ਵਿਚਾਲੇ ਉੱਡਣ ਲੱਗੀ।
ਉਹਨੂੰ ਚੇਤੇ ਆਇਆ ਕਿ ਉਸ ਦੇ ਦਾਦੇ ਨੇ ਇੱਕ ਵਾਰੀ ਉਸ ਨੂੰ ਦੱਸਿਆ ਸੀ ਕਿ ਤਿਤਲੀਆਂ ਸ਼ੁਭ ਸ਼ਗਨ ਹੁੰਦਾ ਹੈ। ਇਸੇ ਤਰ੍ਹਾਂ ਹੀ ਭਵੰਕੜ ਵੀ, ਕਿਰਲੀਆਂ ਵੀ ਅਤੇ ਚਾਰ ਕਿਨਾਰਿਆਂ ਵਾਲੇ ਲਾਗ ਵੀ। ਬਜ਼ੁਰਗ ਨੇ ਮੁੰਡੇ ਦੇ ਵਿਚਾਰ ਪੜ੍ਹ ਲਏ ਅਤੇ ਕਹਿਣ ਲੱਗਾ, ਇਹ ਬਿਲਕੁਲ ਠੀਕ ਹੈ। ਐਨ ਉਸੇ ਤਰ੍ਹਾਂ ਜਿਵੇਂ ਤੇਰੇ ਦਾਦੇ ਨੇ ਤੈਨੂੰ ਸਿਖਾਇਆ ਸੀ। ਇਹ ਚੰਗੀਆਂ ਨਿਸ਼ਾਨੀਆਂ ਹਨ। ਬਜ਼ੁਰਗ ਨੇ ਆਪਣੇ ਕੁੜਤੇ ਦਾ ਪੱਲਾ ਖੋਲ੍ਹਿਆ ਅਤੇ ਇਸ ਦੇ ਅੰਦਰ ਦੇਖਦੇ ਸਾਰ ਹੀ ਮੁੰਡਾ ਭੁਣੱਕਾ ਰਹਿ ਗਿਆ। ਬਜ਼ੁਰਗ ਦੇ ਸੀਨੇ ਤੇ ਮੋਟੇ ਸੋਨੇ ਦਾ ਜ਼ਰਾ ਬਖਤਰ ਪਾਇਆ ਹੋਇਆ ਸੀ ਅਤੇ ਇਸ ਤੇ ਬਹੁਤ ਕੀਮਤੀ ਪੱਥਰ ਜੜੇ ਹੋਏ ਸਨ। ਮੁੰਡੇ ਨੂੰ ਚੇਤੇ ਆਇਆ ਕਿ ਕੱਲ੍ਹ ਹੀ ਉਸ ਨੂੰ ਚਮਕੀਲੀ ਚੀਜ਼ ਦਿਖੀ ਸੀ। ਇਹ ਤਾਂ ਸੱਚਮੁੱਚ ਹੀ ਬਾਦਸ਼ਾਹ ਸੀ। ਇਸ ਨੇ ਜ਼ਰੂਰ ਹੀ ਚੋਰਾਂ ਤੋਂ ਬਚਣ ਲਈ ਭੇਸ ਬਦਲਿਆ ਹੋਵੇਗਾ। ਇਹ ਲੈ। ਬਜ਼ੁਰਗ ਨੇ ਆਪਣੇ ਜ਼ਰਾ ਬਖਤਰ ਦੇ ਕੇਂਦਰ ਵਿੱਚ ਜੜੇ ਹੋਏ ਇੱਕ ਚਿੱਟੇ ਪੱਥਰ ਅਤੇ ਇੱਕ ਕਾਲੇ ਪੱਥਰ ਨੂੰ ਕੱਢ ਕੇ ਆਪਣੇ ਹੱਥ ਵਿੱਚ ਫੜਦੇ ਹੋਏ ਕਿਹਾ, ਇਹਨਾਂ ਨੂੰ ਊਰਿਮ ਅਤੇ ਥੁਮਿਛਨ ਕਹਿੰਦੇ ਹਨ। ਕਾਲੇ ਪੱਥਰ ਦਾ ਮਤਲਬ ਹਾਂ ਅਤੇ ਚਿੱਟੇ ਦਾ ਨਾ ਹੈ। ਜਦੋਂ ਤੂੰ ਕੋਈ ਨਿਸ਼ਾਨੀ ਪੜ੍ਹਨ ਵਿੱਚ ਕਾਮਯਾਬ ਨਾ ਹੋਵੇ ਤਾਂ ਇਹ ਦੋਵੇਂ ਤੇਰੀ ਮਦਦ ਕਰਨਗੇ। ਇਹਨਾਂ ਤੋਂ ਹਮੇਸ਼ਾ ਹੀ ਸਿੱਧੇ ਸਵਾਲ, ਪਰ ਜਿੱਥੋਂ ਤੱਕ ਸੰਭਵ ਹੋ ਸਕੇ ਆਪਣੇ ਫੈਸਲੇ ਆਪ ਹੀ ਕਰਨ ਦੀ ਕੋਸ਼ਿਸ਼ ਕਰੀਂ। ਖਜ਼ਾਨਾ ਪਿਰਾਮਿਡਾਂ ਦੇ ਕੋਲ ਹੈ, ਇਹ ਤੈਨੂੰ ਪਤਾ ਹੀ ਹੈ। ਪਰ ਮੈਂ ਛੇ ਭੇਡਾਂ ਦੀ ਮੰਗ ਇਸ ਲਈ ਕੀਤੀ ਸੀ ਕਿਉਂਕਿ ਮੈਂ ਤੈਨੂੰ ਫੈਸਲਾ ਕਰਨ ਵਿੱਚ ਮਦਦ ਕੀਤੀ ਹੈ। ਮੁੰਡੇ ਨੇ ਪੱਥਰ ਆਪਣੀ ਪੋਟਲੀ ਵਿੱਚ ਪਾ ਲਏ। ਇਸ ਵੇਲੇ ਤੋਂ ਬਾਅਦ ਉਸਨੇ ਆਪਣੇ ਸਾਰੇ ਫੈਸਲੇ ਆਪ ਹੀ ਕਰਨੇ ਸਨ। ਇਹ ਗੱਲ ਨਾ ਭੁੱਲੀਂ ਕਿ ਤੈਨੂੰ ਜਿਸ ਕਾਸੇ ਨਾਲ ਵੀ ਵਾਹ ਪਵੇ, ਉਹ ਸਿਰਫ ਇੱਕੋ ਹੀ ਚੀਜ਼ ਹੈ ਅਤੇ ਹੋਰ ਕੁਝ ਵੀ ਨਹੀਂ, ਅਤੇ ਨਾਲ ਹੀ ਨਿਸ਼ਾਨੀਆਂ ਦੀ ਭਾਸ਼ਾ ਵੀ ਨਾ ਭੁੱਲੀਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੀ ਹੋਣੀ ਨੂੰ ਹਾਸਲ ਕੀਤੇ ਬਿਨਾਂ ਆਪਣੀ ਭਾਲ ਨੂੰ ਅਧੂਰਾ ਨਾ ਛੱਡੀਂ। ਪਰ ਜਾਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਚਾਹੁੰਦਾ ਹਾਂ। ਕਿਸੇ ਦੁਕਾਨਦਾਰ ਨੇ ਆਪਣੇ ਪੁੱਤਰ ਨੂੰ ਸੰਸਾਰ ਦੇ ਸਭ ਤੋਂ ਸਿਆਣੇ ਆਦਮੀ ਕੋਲ ਖੁਸ਼ੀ ਦਾ ਭੇਦ ਸਿੱਖਣ ਲਈ ਭੇਜਿਆ। ਮੁੰਡਾ ਮਾਰੂਥਲ ਵਿੱਚ ਚਾਲੀ ਦਿਨਾਂ ਤੱਕ ਘੁੰਮਦਾ ਰਿਹਾ ਅਤੇ ਆਖਰਕਾਰ ਇੱਕ ਬਹੁਤ ਹੀ ਖੂਬਸੂਰਤ ਕਿਲ੍ਹੇ ਕੋਲ ਪਹੁੰਚਿਆ, ਜਿਹੜਾ ਇੱਕ ਪਹਾੜ ਦੀ ਚੋਟੀ ਤੇ ਬਣਿਆ ਹੋਇਆ ਸੀ। ਇੱਥੇ ਹੀ ਉਹ ਸਿਆਣਾ ਪੁਰਸ਼ ਰਹਿੰਦਾ ਸੀ। ਜਿਉਂ ਹੀ ਸਾਡਾ ਨਾਇਕ ਕਿਲ੍ਹੇ ਦੇ ਵੱਡੇ ਕਮਰੇ ਵਿੱਚ ਦਾਖਲ ਹੋਇਆ ਤਾਂ ਉਸ ਨੂੰ ਕੋਈ ਸੰਤ ਪੁਰਸ਼ ਦਿਖਾਈ ਨਾ ਦਿੱਤਾ, ਸਗੋਂ ਬਹੁਤ ਸਾਰੀ ਭੀੜ ਦਿਖਾਈ ਦਿੱਤੀ। ਵਪਾਰੀ ਆ ਜਾ ਰਹੇ ਸਨ, ਲੋਕ ਕਿਨਾਰਿਆਂ ਵਿੱਚ ਖੜ੍ਹੇ ਗੱਲਾਂ ਕਰ ਰਹੇ ਸਨ, ਇੱਕ ਪਾਸੇ ਸੰਗੀਤਕਾਰ ਖੜ੍ਹੇ ਹਲਕਾ ਹਲਕਾ ਸੰਗੀਤ ਵਜਾ ਰਹੇ ਸਨ ਅਤੇ ਇੱਕ ਮੇਜ਼ ਤੇ ਸੰਸਾਰ ਦੇ ਸਭ ਤੋਂ ਨਾਯਾਬ ਖਾਣੇ ਲੱਗੇ ਹੋਏ ਸਨ।
ਉਹ ਸਿਆਣਾ ਆਦਮੀ ਹਰ ਇੱਕ ਨਾਲ ਗੱਲਾਂ ਕਰ ਰਿਹਾ ਸੀ ਅਤੇ ਮੁੰਡੇ ਦੀ ਵਾਰੀ ਦੋ ਘੰਟਿਆਂ ਦੀ ਉਡੀਕ ਤੋਂ ਬਾਅਦ ਹੀ ਸਕੀ ਅਤੇ ਸਿਆਣੇ ਆਦਮੀ ਨੇ ਉਸ ਦੀ ਗੱਲ ਸੁਣੀ। ਉਹ ਆਦਮੀ ਧਿਆਨ ਨਾਲ ਸੁਣਦਾ ਰਿਹਾ ਅਤੇ ਮੁੰਡਾ ਦੱਸਦਾ ਰਿਹਾ ਕਿ ਉਹ ਉਸ ਕੋਲ ਕਿਉਂ ਆਇਆ ਸੀ, ਪਰ ਨਾਲ ਹੀ ਉਸਨੇ ਮੁੰਡੇ ਨੂੰ ਦੱਸਿਆ ਕਿ ਉਸ ਕੋਲ ਖੁਸ਼ੀ ਦਾ ਭੇਦ ਦੱਸਣ ਲਈ ਸਮਾਂ ਨਹੀਂ ਹੈ। ਉਸ ਸਲਾਹ ਦਿੱਤੀ ਕਿ ਮੁੰਡਾ ਕਿਲ੍ਹੇ ਵਿੱਚ ਚੱਕਰ ਮਾਰ ਲਵੇ ਅਤੇ ਦੋ ਘੰਟਿਆਂ ਵਿੱਚ ਆਵੇ। ਉਹ ਆਦਮੀ ਕਹਿਣ ਲੱਗਾ, ਨਾਲ ਦੀ ਨਾਲ ਮੈਂ ਤੈਨੂੰ ਕੋਈ ਕੰਮ ਵੀ ਕਹਿਣਾ ਚਾਹੁੰਦਾ ਹਾਂ। ਅਜਿਹਾ ਕਹਿੰਦੇ ਹੋਏ ਉਸਨੇ ਮੁੰਡੇ ਨੂੰ ਚਮਚਾ ਫੜਾਇਆ ਜਿਸ ਵਿੱਚ ਤੇਲ ਦੇ ਦੋ ਤੁਪਕੇ ਪਏ ਸਨ। ਤੂੰ ਘੁੰਮਦਾ ਵੀ ਰਹੀਂ, ਪਰ ਨਾਲ ਦੀ ਨਾਲ ਇਹ ਚਮਚ ਵੀ ਆਪਣੇ ਹੱਥ 'ਚ ਫੜੀ ਰੱਖੀਂ ਅਤੇ ਤੇਲ ਨੂੰ ਡੁੱਲ੍ਹਣ ਨਾ। ਮੁੰਡਾ ਇਸ ਮਹਿਲ ਦੀਆਂ ਬਹੁਤ ਸਾਰੀਆਂ ਪੌੜੀਆਂ ਚੜ੍ਹਦਾ ਰਿਹਾ ਤੇ ਉਤਰਦਾ ਰਿਹਾ ਅਤੇ ਇਸ ਸਾਰੇ ਸਮੇਂ ਦੌਰਾਨ ਉਸ ਦੀਆਂ ਅੱਖਾਂ ਚਮਚੇ ਤੇ ਟਿਕੀਆਂ ਰਹੀਆਂ। ਦੋ ਘੰਟੇ ਬਾਅਦ ਉਹ ਉਸੇ ਕਮਰੇ ਵਿੱਚ ਆਇਆ ਜਿੱਥੇ ਸਿਆਣਾ ਪੁਰਸ਼ ਮੌਜੂਦ ਸੀ। ਉਸ ਸਿਆਣੇ ਨੇ ਪੁੱਛਿਆ, ਅੱਛਾ ਮੈਨੂੰ ਇਹ ਦੱਸ ਕਿ ਤੂੰ ਮੇਰੇ ਖਾਣ ਵਾਲੇ ਕਮਰੇ ਦੀਆਂ ਕੰਧਾਂ ਤੇ ਟੰਗੇ ਹੋਏ ਪਰਸ਼ੀਅਨ ਕਾਲੀਨ ਦੇਖੇ ਹਨ? ਕੀ ਤੂੰ ਉਹ ਬਾਗ ਦੇਖਿਆ ਹੈ ਜਿਹਨੂੰ ਬਣਾਉਣ ਵਿੱਚ ਉਸਤਾਦ ਮਾਲੀ ਨੇ ਦਸ ਸਾਲ ਲਾ ਦਿੱਤੇ ਸਨ? ਤੂੰ ਮੇਰੇ ਪੁਸਤਕਾਲੇ ਵਿੱਚ ਪਏ ਖੂਬਸੂਰਤ ਭੋਜ ਪੱਤਰ ਦੇਖੇ ਹਨ? ਮੁੰਡਾ ਬੜਾ ਸ਼ਰਮਿੰਦਾ ਹੋਇਆ ਅਤੇ ਉਸਨੇ ਕਿਹਾ ਕਿ ਉਸਨੇ ਕੁਝ ਵੀ ਨਹੀਂ ਸੀ ਦੇਖਿਆ। ਉਹ ਸਿਰਫ ਇਸੇ ਗੱਲ ਵੱਲ ਧਿਆਨ ਦੇ ਰਿਹਾ ਸੀ ਕਿ ਉਹ ਉਸ ਤੇਲ ਨੂੰ ਬਚਾ ਕੇ ਰੱਖੇ ਜਿਹੜਾ ਸਿਆਣੇ ਬੰਦੇ ਨੇ ਉਸ ਨੂੰ ਦਿੱਤਾ ਸੀ। ਉਸ ਸਿਆਣੇ ਨੇ ਕਿਹਾ, ਹੁਣ ਵਾਪਸ ਜਾ ਅਤੇ ਮੇਰੇ ਇਸ ਸੰਸਾਰ ਦੀਆਂ ਚੀਜ਼ਾਂ ਨੂੰ ਦੇਖ। ਜਿੰਨੀ ਦੇਰ ਤੱਕ ਤੁਸੀਂ ਕਿਸੇ ਬੰਦੇ ਦੇ ਮਕਾਨ ਨੂੰ ਨਹੀਂ ਦੇਖ ਲੈਂਦੇ, ਓਨੀ ਦੇਰ ਤੱਕ ਤੁਸੀਂ ਉਸ ਬੰਦੇ ਤੇ ਭਰੋਸਾ ਨਹੀਂ ਕਰ ਸਕਦੇ। ਰਾਹਤ ਮਹਿਸੂਸ ਕਰਦੇ ਹੋਏ ਮੁੰਡੇ ਨੇ ਚਮਚਾ ਚੁੱਕਿਆ ਅਤੇ ਫਿਰ ਮਹਿਲ ਨੂੰ ਦੇਖਣ ਚਲਾ ਗਿਆ। ਇਸ ਵਾਰ ਉਸਨੇ ਕੰਧਾਂ ਤੇ ਛੱਤਾਂ ਤੇ ਬਣੇ ਹੋਏ ਸਾਰੇ ਕਲਾ ਦੇ ਨਮੂਨਿਆਂ ਨੂੰ ਦੇਖਿਆ। ਉਸਨੇ ਬਾਗ ਵੀ ਦੇਖੇ ਅਤੇ ਬਾਗ ਦੇ ਆਲੇ-ਦੁਆਲੇ ਦੇ ਪਹਾੜ ਵੀ, ਫੁੱਲਾਂ ਦੀ ਸੁੰਦਰਤਾ ਵੀ ਅਤੇ ਉਸ ਸਭ ਕਾਸੇ ਦਾ ਆਨੰਦ ਮਾਣਿਆ ਜੋ ਕੁਝ ਆਨੰਦਦਾਇਕ ਬਣਾਇਆ ਗਿਆ ਸੀ। ਵਾਪਸ ਮੁੜ ਕੇ ਉਸਨੇ ਜੋ ਕੁਝ ਵੀ ਦੇਖਿਆ ਸੀ, ਉਹ ਕੁਝ ਵੇਰਵੇ ਨਾਲ ਉਸ ਸਿਆਣੇ ਪੁਰਸ਼ ਨੂੰ ਦੱਸਿਆ। ਸਿਆਣਾ ਪੁਰਸ਼ ਪੁੱਛਣ ਲੱਗਾ, ਪਰ ਜਿਹੜਾ ਤੇਲ ਮੈਂ ਤੈਨੂੰ ਦਿੱਤਾ ਸੀ, ਉਹ ਕਿੱਥੇ ਗਿਆ? ਆਪਣੇ ਹੱਥ ਵਿੱਚ ਫੜੇ ਚਮਚੇ ਵੱਲ ਦੇਖਦੇ ਹੋਏ ਮੁੰਡੇ ਨੇ ਦੇਖਿਆ ਕਿ ਤੇਲ ਨਹੀਂ ਸੀ। ਸੰਸਾਰ ਦੇ ਸਭ ਤੋਂ ਸਿਆਣੇ ਬੰਦੇ ਨੇ ਕਹਿਣਾ ਸ਼ੁਰੂ ਕੀਤਾ, ਮੈਂ ਤੈਨੂੰ ਸਿਰਫ ਇੱਕੋ ਹੀ ਸਲਾਹ ਦੇ ਸਕਦਾ ਹਾਂ।
ਉਹ ਇਹ ਕਿ ਖੁਸ਼ੀ ਹਾਸਲ ਕਰਨ ਦਾ ਇੱਕੋ ਇੱਕ ਭੇਦ ਇਹ ਹੈ ਕਿ ਸੰਸਾਰ ਦੇ ਸਾਰੇ ਕਮਾਲ ਦੇਖੇ ਜਾਣ ਅਤੇ ਕਦੇ ਵੀ ਚਮਚੇ ਵਿੱਚੋਂ ਤੇਲ ਦੇ ਤੁਪਕੇ ਡੁੱਲ੍ਹਣ ਨਾ ਦਿੱਤੇ ਜਾਣ। ਆਜੜੀ ਨੇ ਕੁਝ ਨਾ ਕਿਹਾ। ਉਸ ਨੂੰ ਬੁੱਢੇ ਮਹਾਰਾਜੇ ਵੱਲੋਂ ਦੱਸੀ ਗਈ ਕਹਾਣੀ ਸਮਝ ਆ ਗਈ ਸੀ। ਆਜੜੀ ਨੂੰ ਸਫ਼ਰ ਤਾਂ ਕਰਨਾ ਚਾਹੀਦਾ ਹੈ, ਪਰ ਉਸ ਨੂੰ ਕਦੇ ਵੀ ਆਪਣੀਆਂ ਭੇਡਾਂ ਨਹੀਂ ਭੁੱਲਣੀਆਂ ਚਾਹੀਦੀਆਂ। ਬਜ਼ੁਰਗ ਨੇ ਮੁੰਡੇ ਵੱਲ ਦੇਖਿਆ ਅਤੇ ਫਿਰ ਆਪਣੇ ਹੱਥ ਜੋੜਦੇ ਹੋਏ ਮੁੰਡੇ ਦੇ ਸਿਰ ਤੋਂ ਦੀ ਕਈ ਵਾਰ ਅਜੀਬ ਤਰ੍ਹਾਂ ਨਾਲ ਇਹਨਾਂ ਨੂੰ ਫੇਰਿਆ। ਫਿਰ ਆਪਣੀਆਂ ਭੇਡਾਂ ਲੈਂਦੇ ਹੋਏ ਉਹ ਚਲਾ ਗਿਆ।